ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਦੇ ਵੱਲੋਂ ਬਹੁਤ ਵੱਡਾ ਫੈਸਲਾ ਲਿਆ ਗਿਆ। ਕੈਨੇਡਾ ਨੂੰ ਅੱਜ ਚੜ੍ਹੇ ਮਹੀਨੇ ਵੱਡਾ ਝਟਕਾ ਦਿੱਤਾ ਗਿਆ, ਯਾਨੀ ਕਿ ਅੱਜ 1 ਅਗਸਤ 2025 ਤੋਂ ਕੈਨੇਡਾ ਤੋਂ ਜਿੰਨਾ ਵੀ ਸਮਾਨ ਅਮਰੀਕਾ ਦੇ ਵਿੱਚ ਐਕਸਪੋਰਟ ਹੋ ਕੇ ਜਾਂਦਾ, ਉਸ ਦੇ ਉੱਪਰ ਵੱਡਾ ਟੈਰਿਫ ਲਗਾਉਣ ਦਾ ਫੈਸਲਾ ਅਮਰੀਕਾ ਦੇ ਰਾਸ਼ਟਰਪਤੀ ਡੋਨਲਡ ਟਰੰਪ ਨੇ ਕੀਤਾ, ਜਿਸ ਦੇ ਵਿੱਚ ਟੈਰਿਫ ਦਾ ਰੇਟ ਆ ਜਿਹੜਾ 25% ਤੋਂ ਵਧਾ ਕੇ 35% ਕਰ ਦਿੱਤਾ ਗਿਆ। ਜਿਸ ਦੇ ਵਿੱਚ ਇੱਕ ਰੈਲੀ ਦੌਰਾਨ ਰਾਸ਼ਟਰਪਤੀ ਡੋਨਲਡ ਟਰੰਪ ਨੇ ਇਹ ਵੀ ਕਿਹਾ ਕਿ ਸਾਡਾ ਜਿਹੜਾ ਵਪਾਰਕ ਸੰਬੰਧ ਆ ਕੈਨੇਡਾ ਦੇ ਨਾਲ ਹੁਣ ਬਿਲਕੁਲ ਵੀ ਨਿਆਂ ਸੰਗਤ ਨਹੀਂ ਆ, ਉਹ ਸਾਡੇ ਨਿਯਮਾਂ ਦੀ ਉਲੰਘਣਾ ਕਰ ਰਹੇ ਹਨ, ਇਸ ਲਈ ਸਾਨੂੰ ਆਪਣੇ ਉਤਪਾਦਕਾਂ ਤੇ ਉਦਯੋਗਾਂ ਦੀ ਰਾਖੀ ਦੇ ਲਈ ਇਹ ਟੈਰਿਫ ਲਗਾਉਣੀ ਪਈ ਹੈ। ਇੱਕ ਵੱਡਾ ਫੈਸਲਾ ਸੁਣਾ ਦਿੱਤਾ। ਚੜ੍ਹੇ ਮਹੀਨੇ ਅੱਜ 1 ਅਗਸਤ 2025 ਤੋਂ ਜਿੰਨਾ ਵੀ ਅਮਰੀਕਾ ਦੇ ਵਿੱਚ ਸਮਾਨ ਕੈਨੇਡਾ ਤੋਂ ਇੰਪੋਰਟ ਹੋਵੇਗਾ, ਉਸ ਦੇ ਉੱਪਰ 35% ਟੈਰਿਫ ਲੱਗੇਗਾ, ਜਿਸ ਦੇ ਵਿੱਚ ਕਿ ਕਿਸਾਨੀ ਨਾਲ ਜੁੜੀਆਂ ਵਸਤੂਆਂ ਜਾਂ ਫਿਰ ਊਰਜਾ ਜਾਂ ਫਿਰ ਆਮ ਗ੍ਰਾਹਕਾਂ ਦੇ ਨਾਲ ਜੁੜੀਆਂ ਜਿੰਨੀਆਂ ਵੀ ਵਸਤੂਆਂ ਨੇ, ਇਸ ਫੈਸਲੇ ਦੇ ਅੰਡਰ ਆ ਜਾਣਗੀਆਂ।